ਹੁਣ ਇੱਥੋਂ ਨਾ ਮੋੜ ਆਉਂਦਾ ਆ, ਇੱਥੋਂ ਆਪਾਂ ਮੋੜ ਕੱਟਣੇ ਆ।
ਆਹ ਵਾਲਾ?
ਆਹ ਜਿਹੜਾ ਮੋੜ ਹੁਣ ਇੱਥੋਂ ਆਪਾਂ ਲੈਫਟ ਜਾਣਾ।
ਉੱਥੋਂ ਲੈਫਟ ਹੋਣਾ।
ਤੇ ਹਾਂ, ਪਰ ਜਦੋਂ ਨਾ ਲੈਫਟ ਮੋੜ ਕੱਟਣਾ ਆ, ਜਿੱਦਾਂ ਹੁਣ ਪਹਿਲਾਂ ਤਾਂ ਇਹ ਆ ਕਿ ਪਹਿਲੇ ਗੀਅਰ ਵਿੱਚ ਹੀ ਮੋੜ ਕੱਟਣੇ ਆਪਾਂ, ਦੂਸਰੇ ਗੀਅਰ ਵਿੱਚ ਮੋੜ ਨਹੀਂ ਕੱਟਣੇ ਆ।
ਠੀਕ।
ਠੀਕ ਹੈ, ਕਿਉਂਕਿ ਹੌਲੀ ਕੱਟਣੇ ਆ ਮੋੜ ਆਪਾਂ।
ਤੇ ਘੁਮਾਉਣੀ ਕਿੱਦਾਂ ਭਾਈ, ਇੱਦਾਂ ਨਾਲੋਂ ਹੀ ਆ?
ਮਾੜੀ ਥੋੜ੍ਹੀ ਜਿਹੀ ਇੱਦਾਂ ਚਾੜ ਕੇ, ਜਿੱਦਾਂ ਥੱਲੇ ਉਹ ਵੀ ਨਹੀਂ ਆਪਾਂ ਗੱਡੀ ਕੱਟਣੀ ਆ।
ਇੱਧਰੋਂ ਗੱਭੇ ਹੋਈ ਕੱਟਣੀ ਨਾ ਮੂਹਰੇ।
ਹਾਂ, ਥੋੜ੍ਹੀ ਚਾੜ ਕੇ ਫਿਰ ਜਦੋਂ ਮੋੜ ਆ ਗਿਆ ਸਟੀਅਰਿੰਗ ਆਪਾਂ ਘੁਮਾ ਦੇਣਾ, ਪਰ ਜਿੰਨੀ ਲੋੜ ਆ ਨਾ ਸਟੀਅਰਿੰਗ ਉਨਾ ਕੁ ਘੁਮਾਉਣਾ ਆ।
ਠੀਕ।
ਇਹ ਨਾ ਹੋਵੇ ਕਿ ਆਪਾਂ ਸਾਰਾ ਸਟੀਅਰਿੰਗ ਘੁਮਾ ਦਈਏ। ਜਿੱਥੇ ਹਾਂ ਗੱਡੀ ਘੁੰਮ ਗਈ ਉੱਥੇ ਸਟੀਅਰਿੰਗ ਰੋਕ ਲੈਣਾ।
ਓਕੇ ਭਾਜੀ।
ਜੋ ਰੁਕ ਗਿਆ ਸਟੀਅਰਿੰਗ, ਮੁੜ ਕੇ ਗੱਡੀ ਘੁੰਮ ਗਈ ਤੇ ਟਾਇਰ ਸਿੱਧੇ ਕਰ ਲੈਣੇ ਆ।
ਠੀਕ।
ਫਿਰ ਲੈਫਟ ਕੱਟਿਆ ਹੋਣਾ, ਨਾਲੇ ਟਾਇਰ ਸਿੱਧੇ ਕਰਨੇ ਪੈਣੇ ਸਾਨੂੰ ਰਾਈਟ ਨੂੰ।
ਹਾਂਜੀ।
ਦੇਖ ਹੁਣ ਮੂਹਰੇ ਕੁਛ ਦੀਦਾ ਵੀ ਨਹੀਂ ਗਾ ਉੱਥੇ। ਜੇ ਕੋਈ ਮੂਹਰੇ ਆ ਗਿਆ ਕਲੱਚ ਦਬਾ ਕੇ ਬ੍ਰੇਕ, ਕਿਉਂਕਿ ਮੂਹਰੇ ਗੱਡੀ ਆ ਗਈ ਜਾਂ ਕੋਈ ਮੋਟਰਸਾਈਕਲ ਆ ਗਿਆ ਤਾਂ ਗੱਡੀ ਨਿਕਲਣੀ ਨਹੀਂ, ਉੱਥੇ ਆਪਾਂ ਨੂੰ ਬ੍ਰੇਕ ਲਾਉਣੀ ਪੈਣੀ ਹੈ, ਕਿਉਂਕਿ ਰਸਤਾ ਹੈਗਾ ਛੋਟਾ।
ਹਾਂਜੀ। ਠੀਕ। ਠੀਕ।
ਪਰ ਜਦੋਂ ਮੋੜ ਕੱਟਣਾ ਆ ਹਾਫ ਕਲੱਚ ਤੇ, ਫੁੱਲ ਕਲੱਚ ਤੇ ਮੋੜ ਨਾ ਕੱਟਿਓ।
ਹਾਂ, ਫਿਰ ਰੇਸ ਨਹੀਂ ਦੇਣੀ ਨਾ?
ਉਹਦਾ ਰੀਜ਼ਨ ਇਹ ਹੁੰਦਾ ਆ, ਰੇਸ ਨਹੀਂ ਦੱਬਣੀ।
ਰੇਸ ਨਹੀਂ ਦੇਣੀ ਹਾਫ ਕਲੱਚ।
ਰੀਜ਼ਨ ਉਹਦਾ ਇਹ ਹੁੰਦਾ ਕਿ ਹਾਫ ਕਲੱਚ ਤਾਂ ਦੱਬਣਾ ਹੁੰਦਾ ਕਿ ਗੱਡੀ ਬੰਦ ਨਾ ਹੋ ਜਾਵੇ।
ਠੀਕ।
ਜਦੋਂ ਹੌਲੀ ਗੱਡੀ ਹੁੰਦੀ ਹੈ ਗੱਡੀ ਨੇ ਬੰਦ ਨਹੀਂ ਹੋਣਾ ਹਾਫ ਕਲੱਚ ਤੇ। ਜੇ ਫੁੱਲ ਕਲੱਚ ਛੱਡ ਕੇ ਆਪਾਂ ਮੋੜ ਕੱਟਦੇ ਆ, ਗੱਡੀ ਹੌਲੀ ਹੋ ਗਈ ਹੈ, ਗੱਡੀ ਨੇ ਝਟਕੇ ਹੀ ਮਾਰਨੇ ਆ, ਗੱਡੀ ਬੰਦ ਵੀ ਹੋ ਸਕਦੀ ਹੈ।
ਠੀਕ।
ਠੀਕ ਹੈ, ਹੌਰਨ ਜ਼ਰੂਰ ਮਾਰਨਾ, ਜਿੱਥੇ ਨਹੀਂ ਦੀਦਾ ਮੋੜ ਉੱਥੇ ਹੌਰਨ ਮਾਰਿਓ, ਪਰ ਇੰਡੀਕੇਟਰ ਜ਼ਰੂਰ ਲਾਉਣਾ। ਇੰਡੀਕੇਟਰ ਲਗਾਏ ਬਗੈਰ ਨਾ ਗੱਡੀ ਕੱਟਿਓ। ਤੇ ਜਿੱਧਰ ਨੂੰ ਕੱਟਣੀ ਹੈ ਸ਼ੀਸ਼ਾ ਜ਼ਰੂਰ ਦੇਖਣਾ ਉੱਧਰਲਾ, ਜਿੱਦਾਂ ਤੇਜ਼ੀ ਬਹੁਤ ਚਾਹੀਦੀ ਹੈ ਬਸ।
ਠੀਕ।
ਠੀਕ ਹੈ, ਚਲੋ ਹੁਣ ਤੋਰਨੀ ਹੈ ਗੱਡੀ ਤੇ ਬ੍ਰੇਕ, ਹੈਂਡ ਬ੍ਰੇਕ ਡਾਊਨ, ਪਹਿਲਾ ਗੇਅਰ। ਚਲੋ ਚਲੋ, ਖਾਲੀ ਆ ਰੋਡ, ਥੋੜ੍ਹੀ ਇੱਧਰ ਨੂੰ ਗੱਡੀ ਰੱਖ ਕੇ ਸਿੱਧੀ ਗੱਡੀ, ਹਾਂ ਇੰਡੀਕੇਟਰ ਥੋੜ੍ਹੀ ਇੱਥੇ, ਸ਼ੀਸ਼ਾ ਦੇ ਲਓ, ਰੋਡ ਖਾਲੀ ਇੱਧਰੋਂ ਖਾਲੀ ਆ ਨਾ। ਘੁਮਾ ਸਟੀਅਰਿੰਗ, ਘੁਮਾ ਦੇ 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 ਘੁਮਾ ਦੇ, ਬਸ ਹੋਰ ਨਾ ਕੱਟਿਓ, ਹੋਰ ਨਾ ਕੱਟਿਓ। ਘੁੰਮ ਗਈ, ਹਾਂ ਠੀਕ ਹੈ, ਬਸ ਓਕੇ ਆ। ਚਲੋ ਚਲਾਓ ਗੱਡੀ। ਕਲੱਚ ਤਾਂ ਨਹੀਂ ਦੱਬਿਆ ਹੁਣ, ਥੋੜ੍ਹੀ ਇੱਧਰ ਨੂੰ ਰੱਖੋ ਗੱਡੀ ਹਲਕੀ ਜਿਹੀ। ਹਾਂ ਠੀਕ ਹੈ, ਚਲੋ ਹੁਣ ਜਿੱਦਾਂ ਮੂਹਰੇ ਗੱਡੀ ਆਉਂਦੀ ਹੈ, ਹੁਣ ਰਸਤਾ ਇਹ ਹੁਣ ਛੋਟਾ ਹੈ ਨਾ, ਪਹਿਲਾਂ ਆਪਾਂ ਜਿੱਦਾਂ ਗੱਡੀ ਚਲਾਈ ਸੀਗੀ ਚੌੜਾ ਰਸਤਾ ਸੀ, ਹੁਣ ਇੱਕ ਟਾਇਰ ਥੋੜ੍ਹਾ ਜਿਹਾ ਕੱਚੇ ਤੇ ਵੀ ਲਾਉਣਾ ਪੈ ਸਕਦਾ ਹੈ ਅਗਲੇ ਨੂੰ ਜਦੋਂ ਰਾਹ ਦੇਣਾ ਆ। ਚਲੋ ਹਲੇ ਚਲੀ ਚਲੋ। ਡਿੱਪਰ ਪਤਾ, ਡਿੱਪਰ ਯੂਜ਼ ਕਰੋ। ਹਾਂ ਠੀਕ ਹੈ, ਉੱਦਾਂ ਵੀ ਅਗਲੇ ਸਾਨੂੰ ਰਾਹ ਦੇ ਦਿੱਤਾ। ਹੁਣ ਦੇਖੋ ਉਹਨੇ ਸਾਈਡ ਬਹੁਤ ਦੇ ਦਿੱਤੀ ਆਪਾਂ ਨੂੰ। ਹੁਣ ਰੇਸ ਵਧਾਓ, ਦੂਜਾ ਗੇਅਰ ਪਾ ਲਓ। ਚਲੋ ਦੂਜਾ ਗੇਅਰ ਪਾਓ, ਚਲੋ ਚਲੋ, ਕਲੱਚ ਫੁੱਲ ਦੱਬੋ, ਰੋਂਗ ਹੋ ਗਏ, ਕਲੱਚ ਫੁੱਲ ਦੱਬੋ, ਕਲੱਚ ਫੁੱਲ ਦੱਬੋ। ਚੌਥਾ ਗੇਅਰ ਪੈ ਗਿਆ ਆਪਣਾ। ਚਲੋ ਆ ਤਾਂ ਦੂਜਾ ਗੇਅਰ। ਚਲੋ ਛੱਡੋ ਕਲੱਚ। ਗੇਅਰ ਤੁਸੀਂ ਹੈ ਨਾ ਇੱਧਰ ਨੂੰ ਭਾਰ, ਹਾਂ ਇੱਧਰ ਨੂੰ ਭਾਰ ਪਾ ਕੇ ਹੈ ਨਾ ਮੇਰੇ ਵੱਲੋਂ ਲੀਵਰ ਫਿਰ ਬੈਕ ਕਰਨਾ ਸੀ, ਮਿਸਟੇਕ ਹੋ ਜਾਂਦੀ ਹੈ ਨਾ ਗੇਅਰਾਂ ਦੀ।
ਚੌਥਾ ਪਾਤ।
ਨਹੀਂ ਪਾਉਣ ਦੇਣੀ ਪਿੱਛੇ।
ਜਿੱਦਾਂ ਦੇਖੋ ਹੁਣ, ਹਾਂ, ਜਿੱਦਾਂ ਨਾ ਰੋਡ ਆ, ਹੁਣ ਦੇਖ ਲਓ ਛੋਟਾ ਰੋਡ ਆ, ਜੇ ਕੋਈ ਮੂਹਰੇ ਆਉਂਦਾ ਆ ਤੁਸੀਂ ਵੀ ਇੱਕ ਟਾਇਰ ਥੱਲੇ ਲਾਉਣਾ ਪੈਣਾ ਤੁਹਾਨੂੰ ਵੀ, ਠੀਕ ਆ, ਫੇਰ ਦੋ ਗੱਡੀਆਂ ਨਿਕਲ ਸਕਦੀਆਂ, ਨਹੀਂ ਤਾਂ ਫਿਰ ਦੋ ਗੱਡੀਆਂ ਨਹੀਂ ਨਿਕਲਣੀਆਂ, ਕਿਉਂਕਿ ਰਸਤਾ ਛੋਟਾ ਆ ਨਾ, ਕਿਉਂਕਿ ਅਗਲੇ ਨੇ ਵੀ ਇੱਕ ਟਾਇਰ ਥੱਲੇ ਲਾ ਲੈਣਾ, ਆਪਾਂ ਵੀ ਲਾ ਲੈਣਾ, ਫਿਰ ਰਾਹ ਦੇ ਹੋ ਜਾਂਦਾ ਹੁੰਦਾ।
ਠੀਕ ਹੈ। ਠੀਕ।
ਹੁਣ ਜਿੱਦਾਂ ਮੂਹਰੇ ਰੋਡ ਹੈਗਾ ਆ, ਹਲਕਾ ਜਿਹਾ ਹੀ ਆ ਮੋੜ ਹਨਾ, ਇੱਥੇ ਹਲਕਾ ਜਿਹਾ ਸਟੀਅਰਿੰਗ ਘੁਮਾਉਣਾ ਪੈਣਾ।
ਹਾਂਜੀ।
ਜਿੱਦਾਂ ਨਹੀਂ ਦੀਦਾ ਮੂਹਰੇ ਹਾਰਨ ਮਾਰੋ, ਗੇਅਰ ਰਹਿਣ ਦੇ, ਨਾ ਘਟਾਇਓ।
ਗੇਅਰ ਤਾਂ ਨਹੀਂ ਭਾਈ ਚੇਂਜ ਕਰਨਾ?
ਇਹ ਹਲਕਾ ਜਿਹਾ ਮੋੜ ਆ, ਇੱਥੇ ਆਪਾਂ ਨੂੰ ਗੇਅਰ ਘਟਾਉਣ ਦੀ ਲੋੜ ਨਹੀਂ, ਪਰ ਜਿਹੜੇ ਜਿੱਦਾਂ ਤਿੱਖੇ ਜਿਹੇ ਮੋੜ ਹੁੰਦੇ ਆ, ਹਾਂ, ਉਹ ਹੌਲੀ ਮੋੜ ਕੱਟਣੇ ਹੁੰਦੇ ਆ, ਉਹ ਪਹਿਲੇ ਗੇਅਰ ਵਿੱਚ ਆਪਾਂ ਲਿਆਉਣੀ ਗੱਡੀ।
ਤਾਂ ਹੁਣ ਮੁੜਿਆ ਉਹਦੇ।
ਇਹ ਤਾਂ ਬਹੁਤ ਥੋੜ੍ਹੇ ਜਿਹੇ ਮੋੜ ਆ ਹਨਾ, ਹੁਣ ਅੱਗੇ ਵੀ ਮੋੜ ਆਉਣਾ ਆ। ਉਹ
ਮਤਲਬ ਭਾਈ ਏਦਾਂ ਗੇਅਰ ਫੜ ਕੇ ਨਹੀਂ ਨਾ ਪਾਉਣਾ?
ਫੜ ਕੇ ਕਿੱਦਾਂ?
ਮਤਲਬ ਏਦਾਂ ਏਦਾਂ ਫੜ ਕੇ ਨਹੀਂ ਪਾਉਣਾ ਨਾ, ਕਿ ਪਾ ਸਕਦੇ ਆ ਏਦਾਂ ਵੀ?
ਨਹੀਂ, ਜਿੱਦਾਂ ਹੁਣ ਆਪਾਂ ਪਹਿਲਾ ਤੇ ਜਿਹੜਾ ਦੂਜਾ ਗੇਅਰ ਆ ਉਹ ਤਾਂ ਭਾਰ ਪਾਉਣਾ ਪੈਣਾ ਆਪਾਂ ਇੱਧਰ ਨੂੰ।
ਹਾਂਜੀ। ਨਹੀਂ, ਏਦਾਂ ਫੜ ਕੇ ਵੀ ਏਦਾਂ ਕਰ ਸਕਦੇ ਕਿ ਏਦਾਂ ਹੀ ਕਰਨਾ ਹੱਥ ਨਾਲ ਸਾਈਡ ਤੇ?
ਫੜ ਕੇ ਵੀ ਤੁਸੀਂ ਪਾ ਸਕਦੇ ਆ, ਇੱਦਾਂ ਵੀ ਹੱਥ ਕਰ ਸਕਦੇ ਆ, ਠੀਕ ਨੀ, ਪਰ ਜ਼ਿਆਦਾ ਬੈਟਰ ਇਹੀ ਆ ਕਿ ਇੱਦਾਂ ਹੱਥ ਕਰ ਲਵੇ, ਠੀਕ ਨੀ।
ਠੀਕ। ਅੱਛਾ।
ਉਹਨਾਂ ਕੰਫਰਟ ਰਹਿੰਦੀ ਇੱਦਾਂ ਧੱਕਾ ਮਾਰਨ ਨੂੰ।
ਹਾਂ, ਜਦੋਂ ਤੀਜਾ ਗੇਅਰ ਪਾਉਣਾ ਆ ਉਹਦੇ ਵਿੱਚ ਇੱਦਾਂ ਹੱਥ ਹੋ ਜਾਂਦਾ ਹੁੰਦਾ, ਹਾਂ ਸਿੱਧਾ ਹੋ ਜਾਂਦਾ।
ਸਿੱਧਾ।
ਜਦੋਂ ਪਹਿਲਾ ਦੂਜਾ ਗੇਅਰ ਪਾਉਣਾ ਆ ਉਹਦੇ ਵਿੱਚ ਇੱਦਾਂ ਹੋ ਜਾਂਦਾ। ਆ ਰੇਸ ਤੋਂ ਬੰਦੇ ਚੱਕ ਲਓ, ਉੱਦਾਂ ਤਾਂ ਖਾਲੀ ਆ ਰਾਹ ਹਨਾ, ਤੇ ਸ਼ੀਸ਼ਾ ਦੇਖੋ ਪਿੱਛੇ ਰੋਡ ਖਾਲੀ ਆ।
ਹਾਂਜੀ।
ਅਰੇ ਛੱਡ ਦਿਓ, ਰੇਸ ਨਾ ਦੱਬਿਓ, ਥੋੜ੍ਹਾ ਜਿਹਾ ਕਲੱਚ ਦੱਬਣਾ ਦੱਬ ਸਕਦੇ ਆ, ਥੋੜ੍ਹਾ ਹੀ ਹਾਫ ਕਲੱਚ ਆ। ਜਿੱਦਾਂ ਮੋੜ ਆ ਗਿਆ ਹਲਕਾ ਜਿਹਾ ਘੁਮਾ ਦਿਓ, ਠੀਕ ਹੈ।
ਗੇਅਰ ਘੱਟ ਕਰਨਾ?
ਨਹੀਂ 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 ਨਹੀਂ, ਸਿੱਧੀ ਕਰ ਲਓ, ਛੱਡ ਦਿਓ ਕਲੱਚ। ਇਹ ਮੋੜ ਜਿਹੜੇ ਹਲਕੇ ਮੋੜ ਆ, ਇਹ ਤਾਂ ਕੱਟ ਹੋ ਜਾਂਦੇ ਦੂਸਰੇ ਗੇਅਰ ਵਿੱਚ। ਆਹ ਵੀ ਹਲਕਾ ਜਿਹਾ ਮੋੜ ਆ, ਇਹ ਵੀ ਇੱਦਾਂ ਕੱਟ ਹੋ ਜਾਣਾ ਆ, ਪਰ ਜਿਹੜੇ ਜ਼ਿਆਦਾ ਤਿੱਖੇ ਆ ਉੱਥੇ ਗੱਡੀ ਹੌਲੀ ਕਰਨੀ ਪੈਣੀ ਹੈ। ਪਰ ਮੂਹਰੇ ਤਿੱਖਾ ਜਿਹਾ ਮੋੜ ਆ ਜਾਣਾ, ਉੱਥੇ ਆਪਾਂ ਨੂੰ ਗੇਅਰ ਘਟਾਉਣਾ ਹੀ ਪੈਣਾ।
ਪਿੱਛੇ ਉਹਨੂੰ ਸਾਈਡ ਦੇਣੀ ਇੱਕ ਫੁੱਟ ਦੀ।
ਰੇਸ ਤੋਂ ਪੰਜਾ ਚੱਕ ਲਓ, ਛੱਡ ਦਿਓ ਰੇਸ। ਦੇਖੋ ਓਵਰਟੇਕ ਕਰਦੇ ਪਿੱਛੋਂ,
ਹੱਲੇ ਤਾਂ ਨਹੀਂ ਕੀਤਾ।
ਹੁਣ ਓਵਰਟੇਕ ਕਰਨਾ, ਹਜੇ ਨਾ ਰਾਹ ਦਿਓ, ਹਜੇ ਨਾ ਰਾਹ ਦਿਓ, ਹਜੇ ਨਾ ਰਾਹ ਦਿਓ, ਪਹਿਲਾਂ ਗੱਡੀ ਆਪਣੀ ਕੱਟ ਲਿਓ।
ਮੰਗਦੀ ਪਈ ਆ ਸਾਈਡ। ਹੁਣ ਮੋੜਦਾ ਪਹਿਲਾਂ।
ਆ ਥੋੜ੍ਹੀ ਜ਼ਿਆਦਾ, ਠੀਕ ਹੈ। ਜਿੱਥੇ ਰਾਹ ਆਪਾਂ ਦੇ ਸਕਦੇ ਉੱਥੇ ਸਾਈਡ ਦੇ ਦੇਵਾਂਗੇ। ਹਲੇ ਚੱਲੀ ਚਲੋ, ਕੋਈ ਨਹੀਂ, ਉੱਥੇ ਕੁ ਰਾਹ ਸਿੱਧਾ ਹੀ ਆ ਜਾਣਾ, ਉੱਥੋਂ ਤੋਂ ਬਾਅਦ ਸਾਈਡ ਦੇ ਦੇਣਾ। ਜਿੱਦਾਂ ਹੁਣ ਵਿੱਚ ਐਕਟਿਵਾ ਆ, ਇਹਦੇ ਲਈ ਆਪਾਂ ਥੱਲੇ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਗੱਡੀ, ਥੋੜ੍ਹੀ ਸਾਈਡ 'ਤੇ ਗੱਡੀ ਰੱਖਿਓ ਤੁਸੀਂ, ਉਹਨੇ ਆਪ ਨਿਕਲ ਜਾਣਾ।
ਸਾਈਡ ਤੋਂ ਨਿਕਲ।
ਇੱਧਰ ਨੂੰ ਸਹੀ ਹੈ।
ਬਸ ਠੀਕ ਹੈ, ਚੱਲੀ ਚਲੋ, ਨਿਕਲ ਜਾਣਾ ਉਹਨੇ ਬਸ, ਜ਼ਿਆਦਾ ਲਾਉਣ ਦੀ ਲੋੜ ਹੀ ਨਹੀਂ ਸੀ। ਚਲੋ ਕੋਈ ਨੀ, ਚਲੋ। ਹੁਣ ਅੱਗੇ ਆਉਣਾ ਮੋੜ, ਲੈਫਟ ਆਉਣਾ ਮੋੜ, ਮੂਹਰੇ ਮੋੜ ਹੋਣਾ, ਉਹ ਹੈਗਾ ਤਿੱਖਾ ਜਿਹਾ ਮੋੜ, ਪਰ ਉਹ ਪਹਿਲੇ ਗੇਅਰ 'ਚ ਆਪਾਂ ਨੂੰ ਕੱਟਣੀ ਪੈਣੀ ਗੱਡੀ।
ਠੀਕ ਹੈ। ਪਿੱਛੇ ਗੱਡੀ ਆ।
ਕੋਈ ਨਹੀਂ, ਉਹ ਵੇਟ ਕਰ ਲਊਗਾ, ਤੁਸੀਂ ਚੱਲੀ ਚਲੋ।
ਕੋਈ ਨਹੀਂ।
ਹੁਣ ਜਿੱਥੇ ਆਪਾਂ ਰਾਹ ਦੇ ਸਕਦੇ ਉੱਥੇ ਰਾਹ ਦੇਵਾਂਗੇ।
ਹੁਣ ਤੁਸੀਂ ਇੱਥੋਂ ਲਾਓ ਇੰਡੀਕੇਟਰ ਪਹਿਲਾਂ ਲੈਫਟ ਦਾ। ਦੀਦਾ ਮੋੜ ਮੂਹਰੇ ਹੁਣ ਲੈਫਟ ਦਾ?
ਆਹ ਵਾਲਾ ਹੀ?
ਹਾਂ, ਜਿਹੜਾ ਮੂਹਰੇ ਆ ਦੀਦਾ।
ਇੱਥੇ ਗੇਅਰ ਕੱਢਣਾ?
ਆ ਜਿੱਧਰ ਨੂੰ ਐਕਟਿਵਾ ਗਈ ਆ। ਰੇਸ ਛੱਡ ਦਿਓ ਇੱਥੋਂ ਹੁਣ, ਰੇਸ ਛੱਡ ਦਿਓ। ਜਿੱਦਾਂ ਮੈਂ ਤੁਹਾਨੂੰ ਦੱਸਦਾ ਕਿੱਦਾਂ ਕਰਨੀ। ਕਲੱਚ ਫੁੱਲ ਦੱਬਿਆ, ਪਹਿਲਾ ਗੇਅਰ ਪਾ ਲਓ। ਥੋੜ੍ਹੀ ਗੱਡੀ ਹੌਲੀ, ਥੋੜ੍ਹੀ ਸਲੋ, ਹਾਂ, ਥੋੜ੍ਹੀ ਬ੍ਰੇਕ, ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦਿਓ, ਕਲੱਚ ਦਬਾਈ ਰੱਖੋ, ਕੋਈ ਨਹੀਂ।
ਹਾਂ।
ਬ੍ਰੇਕ ਛੱਡ ਦਿਓ, ਹਾਂ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਸਟੀਅਰਿੰਗ ਘੁਮਾ ਦਿਓ, ਹਾਫ ਕਲੱਚ ਰੱਖ ਲਓ ਹੁਣ। ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਬਸ ਠੀਕ ਹੈ। ਚਲੋ ਛੱਡ ਦਿਓ ਸਾਰਾ ਕਲੱਚ ਹੁਣ। ਪਤਾ ਕੀ ਹੈ, ਬ੍ਰੇਕ ਹੈ ਨਾ ਛੱਡ ਦਈਦੀ ਹੁੰਦੀ ਜਦੋਂ ਗੱਡੀ ਹੌਲੀ ਹੋ ਗਈ। ਦੂਜਾ ਗੇਅਰ ਪਾ ਲਓ, ਛੱਡ ਦਿਓ ਕਲੱਚ, ਹੌਲੀ ਪਰ ਇੱਥੋਂ ਵੀ ਹੌਰਨ, ਠੀਕ ਹੈ। ਚਲੋ ਕਲੱਚ ਫੁੱਲ ਦੱਬੋ, ਕੁਛ ਨਾ ਕਰੋ, ਕਲੱਚ ਫੁੱਲ ਦੱਬੋ, ਕੁਛ ਨਾ ਕਰੋ ਜੀ। ਠੀਕ ਹੈ, ਗੱਡੀ ਹੌਲੀ ਹੋ ਗਈ, ਪਹਿਲਾ ਗੇਅਰ ਪਾ ਲਓ, ਕਲੱਚ ਫੁੱਲ ਹੈ ਨਾ। ਚਲੋ ਚਲੋ, ਜਦੋਂ ਗੱਡੀ ਹੌਲੀ ਹੋ ਗਈ ਆ, ਬਸ ਫਿਰ ਨਾਲੇ ਪਹਿਲਾ ਗੇਅਰ। ਡਿੱਪਰ ਯੂਜ਼ ਕਰੋ। ਹਾਂ ਠੀਕ ਹੈ, ਚਲੋ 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 ਚਲੋ, ਠੀਕ ਹੈ। ਮੂਹਰੇ ਸਪੀਡ ਬ੍ਰੇਕਰ ਆ ਪਰ ਰੇਸ ਛੱਡ ਦੇ, ਕਲੱਚ ਫੁੱਲ ਦੱਬੋ।
ਪਹਿਲਾ ਗੇਅਰ।
ਹਾਂ, ਥੋੜ੍ਹੀ ਹੌਲੀ ਕਰੋ ਗੱਡੀ, ਪਹਿਲਾ ਗੇਅਰ ਪਾ ਲਓ, ਥੋੜ੍ਹੀ ਹੌਲੀ ਬ੍ਰੇਕ ਲਾਓ, ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦਿਓ, ਹਾਫ ਕਲੱਚ ਛੱਡੋ, ਹਾਰਨ ਮਾਰੋ। ਮੈਂ ਕਿਹਾ ਮੂਹਰੇ ਕੋਈ ਦੀਦਾ ਨਹੀਂ ਹੈ ਨਾ। ਛੱਡਤਾ ਕਲੱਚ ਫੁੱਲ, ਚਲੋ ਤੋਰੋ,
ਜਾਂ
ਇੱਧਰ ਨੂੰ ਮਾੜੀ ਕੱਟੋ, ਠੀਕ ਹੈ, ਸਹੀ ਹੈ, ਕਰੋ ਸਿੱਧੀ। ਇਹ ਜਿਹੜੇ ਸਪੀਡ ਬ੍ਰੇਕਰ ਆ, ਹੌਲੀ ਗੱਡੀ ਬਸ ਇੱਥੋਂ ਆਪਾਂ ਲੈ ਕੇ ਜਾਣੀ ਹੈ। ਹੁਣ ਇੱਥੋਂ ਫੇਰ ਆਪਾਂ ਲੈਫਟ ਹੀ ਜਾਣਾ, ਇੰਡੀਕੇਟਰ ਲਾਓ ਲੈਫਟ ਦਾ ਪਹਿਲਾਂ।
ਫੇਰ ਗੇਅਰ ਕੱਢਣਾ ਪੈਣਾ।
ਹਾਂ, ਪਹਿਲਾਂ ਇੰਡੀਕੇਟਰ, ਰੇਸ ਛੱਡ ਦਿਓ, ਪਹਿਲਾ ਗੇਅਰ ਪਾਓ। ਹਾਂ, ਇਹ ਥੋੜ੍ਹੀ ਗੱਡੀ ਚਾੜ ਕੇ, ਥੋੜ੍ਹੀ ਰਾਈਟ ਨੂੰ ਗੱਡੀ ਰੱਖ ਕੇ, ਹਾਂ ਠੀਕ ਹੈ, ਬਸ ਬਸ ਠੀਕ ਹੈ।
ਹਾਰਨ ਮਾਰਨਾ। ਲੈ ਗੱਡੀ ਆਉਂਦੀ ਨਹੀਂ ਅੱਧਾ, ਗੱਡੀ ਆਉਂਦੀ
ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ ਛੇਤੀ। ਹਾਂ ਠੀਕ ਹੈ, ਹੋਰ ਨਾ ਕੱਟਿਓ, ਸਿੱਧੀ ਕਰੋ, ਬਸ ਠੀਕ ਹੈ, ਛੱਡ ਦਿਓ ਕਲੱਚ। ਇਹ ਜਿਹੜੇ ਮੋੜ ਹੁੰਦੇ ਉਹ ਹੌਲੀ ਕੱਟਣੇ ਪੈਂਦੇ ਹੁੰਦੇ, ਜੇ ਕੋਈ ਮੂਹਰੇ ਆ ਗਿਆ ਨਾਲੇ ਫਿਰ ਬ੍ਰੇਕ ਲਾਉਣੀ ਪੈਂਦੀ ਹੁੰਦੀ ਹੈ। ਚਲੋ ਦੂਸਰਾ ਗੇਅਰ ਪਾ ਲਓ, ਠੀਕ ਆ, ਛੱਡ ਦਿਓ ਕਲੱਚ। ਮੂਹਰੇ ਵੀ ਹੁਣ ਦਾ ਰਾਈਟ ਮੋੜ ਆ,
ਹੌਲੀ ਹੌਲੀ ਮੁੜ ਜਾਣਾ।
ਦੂਸਰੇ ਗੇਅਰ ਵਿੱਚ ਵੀ ਕੱਟ ਜਾਣਾ ਮੋੜ ਇਹ।
ਆਹੋ, ਹੌਲੀ ਹੌਲੀ ਨਿਕਲ ਜਾਣਾ।
ਪਹਿਲਾਂ ਰੋਡ ਦੇਖੋ ਪਿੱਛੇ ਖਾਲੀ, ਉਹਦਾ ਇੰਡੀਕੇਟਰ ਲਾਇਆ ਕਰੋ, ਆਦਤ ਬਣ ਜਾਣੀ ਫਿਰ ਤਾਂ। ਖਾਲੀ ਹੈ ਨਾ ਪਿੱਛੇ ਰੋਡ, ਥੋੜ੍ਹਾ ਜਿਹਾ ਕਲੱਚ ਦੱਬ ਲਓ ਤਾਂ ਹਲਕਾ ਜਿਹਾ, ਠੀਕ ਆ। ਜੇ ਜ਼ਿਆਦਾ ਹੌਲੀ ਹੋਈ ਫਿਰ ਪਹਿਲਾ ਗੇਅਰ ਪਾਉਣਾ ਪੈਣਾ, ਬਾਕੀ ਕੋਈ ਨਹੀਂ, ਠੀਕ ਆ, ਸਪੀਡ ਸਹੀ ਆ, ਸਿੱਧੀ ਕਰ ਲਓ, ਬਸ ਸਹੀ ਹੈ, ਛੱਡ ਦਿਓ ਕਲੱਚ।
ਚਲੋ।
ਕੋਈ ਨਹੀਂ, ਬਾਕੀ ਹੌਲੀ ਹੌਲੀ ਤੇਜ਼ੀ ਹੋ ਜਾਣੀ ਹੈ, ਜਿੱਦਾਂ ਥੋੜ੍ਹੀ ਮੋਟੀ ਵਾਲੀ ਗੱਡੀ ਹੈ ਨਾ ਹੁੰਦੀ ਹੈ ਮੂੰਹ ਉੱਧਰ ਨੂੰ।
ਗੇਅਰਾਂ ਦੀ ਥੋੜ੍ਹੀ ਜਿਹੀ ਕਰਨੀ ਸੈਟਿੰਗ ਲੱਗੀ ਜਾਣੀ।
ਉਹ ਇੱਕ ਵਾਰੀ ਭੁਲੇਖਾ ਪੈ ਗਿਆ ਉੱਥੇ, ਚੌਥਾ ਗੇਅਰ ਪੈ ਗਿਆ, ਬਾਕੀ ਤਾਂ ਠੀਕ ਹੀ ਰਿਹਾ।